ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਹਾਲਾਂਕਿ ਕੇਂਦਰ ਨੇ ਸੈਨੇਟ ਦੇ ਫੈਸਲੇ ਉੱਤੇ ਰੋਕ ਲਗਾਤੀ ਹੈ, ਪਰ ਸੈਨੇਟ ਦਾ ਫੈਸਲਾ ਕੇਂਦਰ ਨੇ ਵਾਪਸ ਨਹੀਂ ਲਿਆ।
ਜਦੋਂ ਤੱਕ ਨੋਟੀਫਿਕੇਸ਼ਨ ਵਾਪਸ ਨਹੀਂ ਲਿਆ ਜਾਂਦਾ, ਤਦ ਤੱਕ ਵੱਡੀ ਪੱਧਰ ਤੇ ਸ਼ੰਕਾ ਹੈਗਾ ਇਸ ਗੱਲ ਦੇ ਬਾਰੇ 'ਚ ਕਿ ਕੀ ਇਹ ਨੋਟੀਫਿਕੇਸ਼ਨ ਦੁਬਾਰਾ ਤਾਂ ਨਹੀਂ ਲਾਗੂ ਹੋ ਜਾਣਗੇ। ਮਾਮਲਾ ਇੱਕੋ ਹੀ ਹੈ ਕਿ ਸਿੰਡੀਕੇਟ ਤੇ ਸੈਨੇਟ, ਉਹਦੇ ਬਾਰੇ ਜੋ ਪਹਿਲਾਂ ਦਾ ਸਟੇਟਸ ਸੀ ਉਸ ਨੂੰ ਬਹਾਲ ਕੀਤਾ ਜਾਵੇ। ਕੀ ਉਸ ਦੀ ਜਿਹੜੀ ਪਹਿਚਾਣ ਹੈ, ਜਿਹੜੀ ਪੰਜਾਬ ਨਾਲ ਜੁੜੀ ਵੀ ਹੈ, ਉਸ ਨੂੰ ਖਤਮ ਕਰਨ ਦਾ ਉਪਰਾਲਾ? ਵੱਡਾ ਸਵਾਲ ਇਸ ਮੁੱਦੇ ਤੇ ਉੱਠ ਰਿਹਾ, ਪਰ ਜਿਹੜੀ ਸੋਧ ਕੇਂਦਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਕਦਾਚਿਤ ਕਿਸੇ ਵੀ ਪੱਧਰ ਤੇ ਪ੍ਰਵਾਨ ਨਹੀਂ ਹੋਏਗੀ।
11 ਨਵੰਬਰ ਨੂੰ ਜਿਹੜੀਆਂ ਜ਼ਿਮਨੀ ਚੋਣਾਂ ਹੈਗੀਆਂ ਨੇ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਸਿਆਸੀ ਅਖਾੜਾ ਭਖਿਆ ਹੋਇਆ ਹੈ।
ਸਾਰੀਆਂ ਹੀ ਰਾਜਸੀ ਧਿਰਾਂ ਵੱਲੋਂ ਇੱਕ ਦੂਜੇ ਦੇ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ ਔਰ ਸਾਰੇ ਆਪਣਾ ਆਪਣਾ ਦਾਅਵੇ ਕਰ ਰਹੇ ਆ ਕਿ ਇਸ ਜਿੱਤ ਜਿਹੜੀ ਹੈਗੀ ਹੈ ਜ਼ਿਮਨੀ ਚੋਣ ਦੀ ਸਾਡੀ ਹੋਏਗੀ। ਇਹ ਕਿਸ ਤਰ੍ਹਾਂ ਜਿਹੜੇ ਪ੍ਰਾਈਵੇਟ ਬਿਲਡਰਸ ਕਹਿ ਲਓ, ਇੱਦਾਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੇ ਜਿਹੜੇ ਗਰੋਹ ਹੈ, ਉਹ ਕਿਸ ਤਰ੍ਹਾਂ ਸ਼ਾਮਲਾਤ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਦੇ ਆ ਔਰ ਇਹਦੇ ਲਈ ਕਿਤੇ ਨਾ ਕਿਤੇ ਸਮਿਆਂ ਦੀਆਂ ਸਾਰੀਆਂ ਸਰਕਾਰੀ ਧਿਰਾਂ ਹੀ ਜ਼ਿੰਮੇਵਾਰ ਹੈ।
news ਬਿਹਾਈਂਡ news ਦੇਖ ਰਹੇ ਸਭ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਕੋਮਲ, ਧੰਨਵਾਦ, ਮਿਹਰਬਾਨੀ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦਾ ਜਿਹਨਾਂ ਤੁਸੀਂ ਜ਼ਿਕਰ ਕਰੋਗੇ, ਲਓ ਸਵਾਲ।
ਸਿੱਧੂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਾਮਲਾ ਕਾਫੀ ਜ਼ਿਆਦਾ ਭੱਖਿਆ ਹੋਇਆ ਹੈ। ਹਾਲਾਂਕਿ ਕੇਂਦਰ ਨੇ ਸੈਨੇਟ ਦੇ ਫੈਸਲੇ ਉੱਤੇ ਰੋਕ ਲਗਾਤੀ ਹੈ, ਪਰ ਸੈਨੇਟ ਦਾ ਫੈਸਲਾ ਕੇਂਦਰ ਨੇ ਵਾਪਸ ਨਹੀਂ ਲਿਆ ਤੇ ਕਿਹਾ ਜਾ ਰਿਹਾ ਹੈ ਕਿ 10 ਤਰੀਕ ਨੂੰ ਭਾਰੀ ਇਕੱਠ ਵੀ ਹੋਣ ਵਾਲਾ ਹੈ, ਤੇ ਇਸ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਬਿਲਕੁਲ ਅਹਿਮ ਮੁੱਦਾ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ। ਜਿਸ ਤਰ੍ਹਾਂ ਦਾ ਉਹਦੇ 'ਚ ਸੋਧਾਂ ਕਰਕੇ ਕੇਂਦਰ ਸਰਕਾਰ ਵੱਲੋਂ ਚੇਂਜਸ ਕੀਤੀਆਂ ਜਾ ਰਹੀਆਂ, ਉਹਦੇ ਖਿਲਾਫ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਰੋਹ ਪੈਦਾ ਹੋ ਗਿਆ। ਵਿਦਿਆਰਥੀ ਪ੍ਰੋਟੈਸਟ ਕਰ ਰਹੇ ਆ, ਵੱਖ-ਵੱਖ ਰਾਜਸੀ ਜਥੇਬੰਦੀਆਂ ਸਰਕਾਰਾਂ ਦੇ ਖਿਲਾਫ ਪ੍ਰੋਟੈਸਟ ਕਰ ਰਹੀਆਂ। ਇਸੇ ਤਰੀਕੇ ਨਾਲ ਸਮਾਜਿਕ ਜਥੇਬੰਦੀਆਂ ਦੀ ਆਪਾਂ ਗੱਲ ਕਰ ਲਈਏ, ਵੱਖ-ਵੱਖ ਫੋਰਮਾਂ ਦੀ ਗੱਲ ਕਰ ਲਈਏ, ਰੋਸ ਦੀ ਵਜ੍ਹਾ ਕੀ? ਇੱਕੋ ਵਜ੍ਹਾ ਹੈ ਕਿ ਜਿਹੜੀ ਕੇਂਦਰ ਦਾ ਸਿੱਖਿਆ ਮੰਤਰਾਲਾ ਹੈ, ਉਹਦੇ ਵੱਲੋਂ ਪਿਛਲੇ ਦਿਨਾਂ ਜਿਹੜੇ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਸੀ ਯੂਨੀਵਰਸਿਟੀ ਦੇ ਬਾਰੇ 'ਚ, ਪੰਜਾਬ ਯੂਨੀਵਰਸਿਟੀ ਆਪਾਂ ਚੰਡੀਗੜ੍ਹ ਦਾ ਜ਼ਿਕਰ ਕਰ ਰਹੇ ਹਾਂ, ਤੇ ਉਹਦੇ 'ਚ ਕੀ ਕੀਤਾ ਉਹਨਾਂ ਨੇ ਕਿ ਸੈਨੇਟ ਤੇ ਸਿੰਡੀਕੇਟ ਦੋਨੇ ਜਿਹੜੇ ਭੰਗ ਕਰਕੇ, ਸੋਧਾਂ ਕਰਕੇ ਨਵੀਂ ਇੱਕ ਵਿਵਸਥਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹਦੇ ਨਾਲ ਹੀ ਵਿਦਿਆਰਥੀਆਂ ਦੇ ਦਾਖਲਿਆਂ ਨੂੰ ਲੈ ਕੇ ਵੀ ਵੱਡੀ ਪੱਧਰ ਤੇ ਇੱਕ ਜਿਹੜਾ ਨਵੀਂ ਚੇਂਜ ਕੀਤੀ ਗਈ, ਉਹਦੇ ਖਿਲਾਫ ਜਿਹੜਾ ਹੈਗਾ ਰੋਸ ਪ੍ਰਗਟਾਇਆ ਜਾ ਰਿਹਾ ਸੀ। ਹੁਣ ਉਹ ਰੋਸ ਜਿਹੜਾ ਹੈਗਾ ਲੱਗਦਾ ਕਿ ਸੂਬਾ ਪੱਧਰ ਤੇ ਫੈਲ ਚੁੱਕਾ ਹੈ। ਕਿਉਂ? ਇਸ ਕਰਕੇ ਕਿ ਇਸ ਦਬਾਅ ਦੇ ਮੰਨਦਿਆਂ ਕੇਂਦਰ ਸਰਕਾਰ ਨੇ ਇੱਕ ਤਾਂ ਗੱਲ ਕੀਤੀ ਪਿਛਲੇ ਦਿਨਾਂ 'ਚ ਕਿ ਉਹ ਨੋਟੀਫਿਕੇਸ਼ਨ ਜਿਹੜੇ ਜਾਰੀ ਹੋਏ ਸੀ ਉਹਨਾਂ ਨੂੰ ਰੋਕ ਤਾਂ ਲਿਆ ਗਿਆ, ਪਰ ਵਾਪਸ ਨਹੀਂ ਲਿਆ ਗਿਆ।
ਜਦੋਂ ਤੱਕ ਨੋਟੀਫਿਕੇਸ਼ਨ ਵਾਪਸ ਨਹੀਂ ਲਿਆ ਜਾਂਦਾ, ਤਦ ਤੱਕ ਵੱਡੀ ਪੱਧਰ ਤੇ ਸ਼ੰਕਾ ਹੈਗਾ ਇਸ ਗੱਲ ਦੇ ਬਾਰੇ 'ਚ ਕਿ ਕੀ ਇਹ ਨੋਟੀਫਿਕੇਸ਼ਨ ਦੁਬਾਰਾ ਤਾਂ ਨਹੀਂ ਲਾਗੂ ਹੋ ਜਾਣਗੇ। ਉਸ ਮੁੱਦੇ ਨੂੰ ਲੈ ਕੇ ਹੁਣ ਯੂਨੀਵਰਸਿਟੀ ਦੇ ਅੰਦਰ ਜਿਹੜਾ ਪ੍ਰੋਟੈਸਟ, ਵਿਦਿਆਰਥੀ ਪ੍ਰੋਟੈਸਟ ਕਰ ਰਹੇ ਆ, ਰਾਜਸੀ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ, ਕਿਸਾਨ ਯੂਨੀਅਨਾਂ ਉਹਨਾਂ ਦੇ ਨਾਲ ਹੈ। ਮਾਮਲਾ ਇੱਕੋ ਹੀ ਹੈ ਕਿ ਸਿੰਡੀਕੇਟ ਤੇ ਸੈਨੇਟ, ਉਹਦੇ ਬਾਰੇ ਜੋ ਪਹਿਲਾਂ ਦਾ ਸਟੇਟਸ ਸੀ ਉਸ ਨੂੰ ਬਹਾਲ ਕੀਤਾ ਜਾਵੇ ਔਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਪੁਰਾਣਾ ਰੁਤਬਾ ਹੈ ਉਹ ਕਾਇਮ ਰਹਿਣਾ ਚਾਹੀਦਾ, ਉਹਦੀ ਕੋਈ ਚੇਂਜ ਜਾਂ ਤਬਦੀਲੀ ਨਹੀਂ ਹੋਣੀ ਚਾਹੀਦੀ। ਜਦੋਂ ਤੱਕ ਇਸ ਮੁੱਦੇ ਦੇ ਵਿਰੋਧ ਦਾ ਸਵਾਲ ਆ, ਹੁਣ ਆਪਾਂ ਜ਼ਿਕਰ ਕਰ ਰਹੇ ਹਾਂ, ਤਾਂ ਅੱਜ ਹੀ ਕੁਝ ਦੇਰ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵਿਦਿਆਰਥੀਆਂ ਨਾਲ ਮੁਲਾਕਾਤ ਕੀਤੀ ਹੈ। ਵਿਦਿਆਰਥੀਆਂ ਨਾਲ ਮੁਲਾਕਾਤ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਸੰਘਰਸ਼ ਨੂੰ ਪੂਰੀ ਤਰ੍ਹਾਂ ਸਮਰਥਨ ਦਿੰਦੀ ਹੈ। ਸਮਰਥਨ ਤਾਂ ਦਿੰਦੇ ਦਿੰਦੇ ਆ ਕਿ ਹਮਾਇਤ ਕਰਦੇ ਡਟ ਕੇ। ਉਹਨਾਂ ਨੇ ਕਿਹਾ ਕਿਉਂ? ਉਹਨਾਂ ਵਜ੍ਹਾ ਇਹ ਵਰਤਾਈ ਹੈ ਜਿਹੜੀ ਉਹਨਾਂ ਗੱਲ ਕੀਤੀ, ਉਹ ਕਹਿੰਦੇ ਕਿ ਦੇਖੋ, ਪੰਜਾਬ ਯੂਨੀਵਰਸਿਟੀ ਪੰਜਾਬ ਦਾ ਇੱਕ ਤਰ੍ਹਾਂ ਦਾ ਸਿੰਬਲ ਹੈ। ਜੇ ਪੰਜਾਬ ਦਾ ਸਿੰਬਲ ਹੀ ਨਾ ਰਿਹਾ ਤਾਂ ਫਿਰ ਪੰਜਾਬ ਕਿੱਦਾਂ ਜਾਣਿਆ ਜਾਏਗਾ ਬਾਹਰ ਐਜੂਕੇਸ਼ਨ ਦੇ ਵੱਖ ਵੱਖ। ਇਹ ਅਦਾਰਾ ਐਸਾ ਅਦਾਰਾ ਜਿਹਦੇ 'ਚ ਆਪਾਂ IAS, IPS, ਵਿੱਦਿਅਕ ਅਦਾਰਿਆਂ ਨਾਲ ਜੁੜੇ ਹੋਏ ਵੱਡੇ ਅਧਿਕਾਰੀਆਂ ਦੀ ਗੱਲ ਕਰ ਲਈਏ, ਵਿਗਿਆਨੀਆਂ ਦੀ ਗੱਲ ਕਰ ਲਈਏ, ਇਹ ਯੂਨੀਵਰਸਿਟੀ ਦੀ ਬਹੁਤ ਵੱਡੀ ਦੇਣ ਹੈ। ਮੁਲਕ ਦੇ ਅਲੱਗ ਹੋਣ ਤੋਂ ਬਾਅਦ ਜੇ ਕਿਸੇ ਵਿੱਦਿਅਕ ਅਦਾਰੇ ਦੀ ਸਭ ਤੋਂ ਵੱਡੀ ਪਹਿਚਾਣ ਹੈ ਦੁਨੀਆ ਭਰ 'ਚ, ਜਿਹੜੀ ਪੰਜਾਬ ਨਾਲ ਜੁੜੀ ਵੀ ਹੈ, ਉਹ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਕੀ ਉਸ ਦੀ ਜਿਹੜੀ ਪਹਿਚਾਣ ਹੈ, ਜਿਹੜੀ ਪੰਜਾਬ ਨਾਲ ਜੁੜੀ ਵੀ ਹੈ, ਉਸ ਨੂੰ ਖਤਮ ਕਰਨ ਦਾ ਉਪਰਾਲਾ? ਵੱਡਾ ਸਵਾਲ ਇਸ ਮੁੱਦੇ ਤੇ ਉੱਠ ਰਿਹਾ। ਇਹਦੇ ਖਿਲਾਫ ਜਿੱਦਾਂ ਆਪਾਂ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅੱਜ ਆਏ, ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ 10 ਨਵੰਬਰ ਨੂੰ ਯੂਨੀਵਰਸਿਟੀ ਜਿਹੜਾ ਵੱਡਾ ਰੋਸ ਪ੍ਰਗਟ ਕੀਤਾ ਜਾ ਰਿਹਾ, ਉਹਦੇ 'ਚ ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀ ਤਰ੍ਹਾਂ ਉਸਦਾ ਸਮਰਥਨ ਕਰਦੀ ਹੈ। ਕਿਸਾਨ ਜਥੇਬੰਦੀਆਂ 10 ਨਵੰਬਰ ਦੇ ਰੋਸ ਦਾ ਸਮਰਥਨ ਕਰਦੀਆਂ। ਇਸ ਤਰ੍ਹਾਂ ਜਿਹੜੀਆਂ ਵੱਖ ਵੱਖ ਰਾਜਸੀ ਧਿਰਾਂ, ਪੰਜਾਬ ਦੇ ਜਿਹੜੇ ਸੰਸਦ ਮੈਂਬਰ ਹੈ, ਇੱਕ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੁਮਾਇੰਦੇ ਹੈ, ਉਹਨਾਂ ਨੂੰ ਛੱਡ ਕੇ ਬਾਕੀ ਇਸ ਮਾਮਲੇ ਨੂੰ ਲੈ ਕੇ ਵਖਰੇਵਿਆਂ ਦੇ ਬਾਵਜੂਦ ਸਮੁੱਚਾ ਪੰਜਾਬ ਹੈ, ਉਹਦੀਆਂ ਚਾਹੇ ਰਾਜਸੀ ਜਥੇਬੰਦੀਆਂ ਹੋਣ, ਸਮਾਜਿਕ ਹੋਣ, ਕਿਸਾਨ ਯੂਨੀਅਨਾਂ ਹੋਣ, ਉਹ ਡਟ ਕੇ ਵਿਦਿਆਰਥੀਆਂ ਦੀ ਪਿੱਠ ਤੇ, ਵਿਦਿਆਰਥੀਆਂ ਦੇ ਸੰਘਰਸ਼ ਦੀ ਹਮਾਇਤ ਤੇ ਆ ਗਿਆ ਕਿ ਕਿਸੇ ਵੀ ਤਰ੍ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਮੌਜੂਦਾ ਕਰੈਕਟਰ ਹੈ ਉਹ ਨਹੀਂ ਬਦਲਣ ਦਿੱਤਾ ਜਾਏਗਾ, ਕਿਉਂਕਿ ਪੰਜਾਬ ਦੇ ਇੱਕ ਵੱਡੇ ਅਜਿਹੇ ਅਦਾਰੇ ਤੇ ਹਮਲਾ ਕਰਨ ਦੀ ਇੱਕ ਕੋਝੀ ਸਾਜ਼ਿਸ਼ ਮੰਨੀ ਜਾ ਰਹੀ ਹੈ ਕੇਂਦਰ ਵੱਲੋਂ ਕਿ ਪੰਜਾਬ ਦਾ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਵੱਖ-ਵੱਖ ਅਦਾਰਿਆਂ ਚੋਂ ਅਧਿਕਾਰ ਜਿਹੜਾ ਹੈਗਾ ਖਤਮ ਕੀਤਾ ਜਾ ਰਿਹਾ। ਕਿਉਂ ਇਹ ਗੱਲ ਜੁੜ ਰਹੀ ਹੈ? ਕਿਉਂਕਿ ਸਿੰਡੀਕੇਟ ਦੇ ਜਿਹੜੇ ਸੈਨੇਟ ਦੇ ਨੁਮਾਇੰਦਗੀ ਕਰਦੇ ਸੀ, ਉਹ ਪੰਜਾਬ ਦੇ ਵੱਖ-ਵੱਖ ਕਾਲਜਾਂ ਚੋਂ ਚੁਣ ਕੇ ਆਉਂਦੇ ਸੀ। ਇੱਕੋ ਇੱਕ ਅਦਾਰਾ ਜਿੱਥੇ ਚੋਣ ਦੇ ਰਾਹੀਂ ਇਸ ਯੂਨੀਵਰਸਿਟੀ ਦਾ ਪ੍ਰਬੰਧ ਚੱਲਦਾ ਸੀ, ਸੈਨੇਟ ਹੋਵੇ, ਸਿੰਡੀਕੇਟ ਹੋਵੇ, ਉਹ ਪ੍ਰਬੰਧ ਖਤਮ ਕਰਕੇ ਜਿਹੜਾ ਤਬਦੀਲੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਤਬਦੀਲੀ ਦੇ ਖਿਲਾਫ ਵੱਡੀ ਪੱਧਰ ਤੇ ਰੋਸ ਹੈ। ਔਰ ਜਿੱਦਾਂ ਆਪਾਂ 10 ਤਰੀਕ ਦਾ ਪਹਿਲਾਂ ਵੀ ਜ਼ਿਕਰ ਕਰਦੇ ਹਾਂ, ਇਹ 10 ਨਵੰਬਰ ਨੂੰ ਵੱਡਾ ਇੱਕ ਰੋਸ ਮੁਜ਼ਾਹਰਾ, ਰੋਸ ਪ੍ਰਗਟਾਵਾ ਕੀਤਾ ਜਾਏਗਾ ਔਰ ਸੁਨੇਹਾ ਦਿੱਤਾ ਜਾਏਗਾ ਕੇਂਦਰ ਨੂੰ ਕਿ ਜੋ ਕੁਝ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤਬਦੀਲੀਆਂ ਕੀਤੀਆਂ ਜਾ ਰਹੀਆਂ, ਉਹ ਤਬਦੀਲੀਆਂ ਪੰਜਾਬ ਨੂੰ ਕਦਾਚਿਤ ਪ੍ਰਵਾਨ ਨਹੀਂ ਹੈ। ਇਹਦੇ ਖਿਲਾਫ ਜਿੱਥੋਂ ਤੱਕ ਵੀ ਲੜਾਈ ਲੜਨੀ ਪਈ, ਪੰਜਾਬ ਇੱਕ ਪਲੇਟਫਾਰਮ ਤੇ ਆ ਕੇ ਲੜੇਗਾ। ਮੁੱਖ ਮੰਤਰੀ bhagwantmann ਨੇ ਵੀ ਇੱਥੋਂ ਤੱਕ ਕਹਿ ਦਿੱਤਾ ਕਿ ਸਾਨੂੰ ਜੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਉਣਾ ਪਿਆ, ਮਤਾ ਲਿਆ ਕੇ ਜਿਹੜੀ ਸੋਧ ਹੈ ਰੱਦ ਕਰਨੀ ਪਈ ਜਾਂ ਹੋਰ ਵੀ ਅਦਾਲਤਾਂ 'ਚ ਵੀ ਜਾਣਾ ਪਿਆ, ਅਦਾਲਤ ਦਾ ਬੂਹਾ ਵੀ ਖੜਕਾਇਆ ਜਾਏਗਾ, ਪਰ ਜਿਹੜੀ ਸੋਧ ਕੇਂਦਰ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਕਦਾਚਿਤ ਕਿਸੇ ਵੀ ਪੱਧਰ ਤੇ ਪ੍ਰਵਾਨ ਨਹੀਂ ਹੋਏਗੀ। ਜੀ।
ਜੀ ਸਿੱਧੂ ਸਾਹਿਬ, ਉਧਰ ਗੱਲ ਕੀਤੀ ਜਾਵੇ, ਕਿਹਾ ਜਾ ਰਿਹਾ ਕਿ 11 ਨਵੰਬਰ ਨੂੰ ਜਿਹੜੀਆਂ ਜ਼ਿਮਨੀ ਚੋਣਾਂ ਹੈਗੀਆਂ ਨੇ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਸਿਆਸੀ ਅਖਾੜਾ ਭਖਿਆ ਹੋਇਆ। ਜਿਹੜੇ ਲੀਡਰ ਨੇ ਇੱਕ ਦੂਜੇ ਤੇ ਤੰਜ ਕੱਸਦੇ ਨਜ਼ਰ ਆ ਰਹੇ ਨੇ, ਹਲੇ ਵੀ ਜਿਹੜਾ ਦੋਸ਼ ਵਗੈਰਾ ਇੱਕ ਦੂਜੇ ਤੇ ਲਗਾਏ ਜਾ ਰਹੇ ਨੇ। ਆਖਿਰਕਾਰ ਤੁਸੀਂ ਇਹਨਾਂ ਚੋਣਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ, ਤਰਨਤਾਰਨ ਦੀ ਜਿਹੜੀ ਜ਼ਿਮਨੀ ਚੋਣ ਹੈ, ਪੰਜਾਬ ਦੇ ਰਾਜਸੀ ਦ੍ਰਿਸ਼ ਦੀ ਗੱਲ ਕਰ ਲਈਏ, ਰਾਜਸੀ ਅਖਾੜੇ ਦੀ ਕਰ ਲਈਏ, ਇਸ ਵੇਲੇ ਸਭ ਤੋਂ ਵੱਡਾ ਮਾਮਲਾ ਤਰਨਤਾਰਨ ਦੀ ਚੋਣ ਨੂੰ ਲੈ ਕੇ ਭਖਿਆ ਹੋਇਆ ਔਰ ਉਹਦੇ ਤੇ ਇਲਜ਼ਾਮ ਤਰਾਸ਼ੀਆਂ, ਹੁਣ ਗਿਣਤੀ ਦੇ ਦਿਨ ਬਾਕੀ ਰਹਿ ਗਏ ਕਿਉਂਕਿ 11 ਨਵੰਬਰ ਨੂੰ ਤਾਂ ਵੋਟਾਂ ਪੈਣੀਆਂ, ਠੀਕ ਉਸ ਤੋਂ ਇੱਕ ਅੱਧ ਦਿਨ ਪਹਿਲਾਂ ਚੋਣ ਪ੍ਰਚਾਰ ਬੰਦ ਹੋ ਜਾਏਗਾ। ਸੋ ਗਿਣੇ ਚੁਣੇ ਦਿਨ ਹੈ ਜਿਹੜੇ ਚੋਣ ਮੁਹਿੰਮ ਚਲਾਉਣ ਦੇ ਆ ਤੇ ਉਸ ਦੌਰਾਨ ਜਿਹੜਾ ਵੱਡੀ ਪੱਧਰ ਤੇ ਸਾਰੀਆਂ ਹੀ ਰਾਜਸੀ ਧਿਰਾਂ ਵੱਲੋਂ ਇੱਕ ਦੂਜੇ ਦੀ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ, ਦੋਸ਼ ਲਾਏ ਜਾ ਰਹੇ ਹੈ ਔਰ ਸਾਰੇ ਆਪਣਾ ਆਪਣਾ ਦਾਅਵੇ ਕਰ ਰਹੇ ਹੈ ਕਿ ਇਸ ਜਿੱਤ ਜਿਹੜੀ ਹੈਗੀ ਹੈ ਜ਼ਿਮਨੀ ਚੋਣ ਦੀ ਸਾਡੀ ਹੋਏਗੀ। ਉਹਦੀ ਵਜ੍ਹਾ ਕਿਉਂ ਇਹ ਦਾਅਵੇ ਕੀਤੇ ਜਾ ਰਹੇ? ਦੇਖੋ, ਆਪ ਦਾ ਤਾਂ ਉੱਥੇ ਪਹਿਲਾਂ ਨੁਮਾਇੰਦਾ ਹੀ ਰਿਹਾ, ਅਨਫੋਰਚੂਨੇਟਲੀ ਕੁਝ ਵਿਧਾਇਕ ਦੀ ਡੈਥ ਹੋ ਗਈ, ਉਸ ਤੋਂ ਬਾਅਦ ਉਹਨੇ ਜ਼ਿਮਨੀ ਚੋਣ ਆਈ ਹੈ। ਆਪ ਦਾ ਇਸ ਕਰਕੇ ਵੱਡਾ ਇਸ ਮਾਮਲੇ ਨੂੰ ਲੈ ਕੇ ਇੱਕ ਤਰੀਕੇ ਦੇ ਨਾਲ ਜਿਹੜਾ ਦਾਅ ਲੱਗਿਆ ਹੋਇਆ, ਉਹ ਚਾਹੁੰਦੇ ਆ ਕਿ ਚੋਣ ਦੁਬਾਰਾ ਜਿੱਤੀ ਜਾਏ, ਇਸ ਕਰਕੇ ਕਿਉਂਕਿ ਪਹਿਲਾਂ ਸੀਟ ਵੀ ਉਹਨਾਂ ਕੋਲੇ ਸੀ ਤੇ ਹੁਣ ਦੁਬਾਰਾ ਜੇ ਹੱਥੋਂ ਖਿਸਕਦੀ ਨਜ਼ਰ ਆਏਗੀ ਤਾਂ ਇਹ ਲੱਗੇਗਾ ਕਿ ਪੰਜਾਬ ਹੀ ਆਪ ਦੇ ਹੱਥੋਂ ਇਸ ਵੇਲੇ ਖਿਸਕ ਰਿਹਾ। ਇਸ ਕਰਕੇ ਆਪ ਵੱਲੋਂ ਸਾਰਾ ਕੁਝ ਦਾਅ ਤੇ ਲੱਗਿਆ। ਇਸੇ ਕਰਕੇ ਲਗਾਤਾਰ ਮੁੱਖ ਮੰਤਰੀ bhagwantmann ਦੀ ਆਪਾਂ ਗੱਲ ਕਰ ਲਈਏ, ਚਾਹੇ aamadmiparty ਦੇ ਸੁਪਰੀਮੋ ਅਰਵਿੰਦ kejriwal, ਉਹਨਾਂ ਦਾ ਜ਼ਿਕਰ ਕਰ ਲਈਏ, ਲਗਾਤਾਰ ਰੋਡ ਸ਼ੋਅ ਕੀਤੇ ਜਾ ਰਹੇ ਔਰ ਰੋਡ ਸ਼ੋਅ ਕਰਕੇ ਸਿੱਧੇ ਤੌਰ ਤੇ ਵਿਰੋਧੀ ਧਿਰਾਂ ਤੇ ਹਮਲੇ ਕੀਤੇ ਜਾ ਰਹੇ ਆ। ਇਹ ਵੀ ਕਿਹਾ ਜਾ ਰਿਹਾ ਕਿ ਸਰਹੱਦੀ ਇਲਾਕਾ, ਸਰਹੱਦੀ ਇਲਾਕੇ ਨੂੰ ਇੱਥੇ ਕਾਲਜ ਦਿੱਤਾ ਜਾਏਗਾ, ਇੱਥੇ ਇੰਡਸਟਰੀ ਦਿੱਤੀ ਜਾਏਗੀ, ਵਿਕਾਸ ਵੱਡੀ ਪੱਧਰ ਤੇ ਕੀਤਾ ਜਾਏਗਾ। ਔਰ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਜੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚੋਂ ਤੁਸੀਂ aamadmiparty ਦੇ ਨੁਮਾਇੰਦੇ ਨੂੰ ਜਿਤਾਓਗੇ ਤਾਂ ਜਿੱਦਾਂ ਮੁੱਖ ਮੰਤਰੀ bhagwantmann ਦਾ ਸਟਾਈਲ ਹੈ ਕਿ ਤੁਹਾਡਾ MLA ਕੋਈ ਐਪਲੀਕੇਸ਼ਨ ਭੇਜੇਗਾ, ਦਸਤਖਤ ਉਹਦੇ ਹੋਣਗੇ, ਕਹਿੰਦੇ ਫੈਸਲਾ ਮੈਂ ਕਰਾਂਗਾ। ਸੋ ਇਹ ਭਰੋਸਾ ਦੇ ਰਿਹਾ ਆਪ ਵਾਲੇ ਤਰਨਤਾਰਨ ਦੇ ਲੋਕਾਂ ਨੂੰ ਕਿ ਸਾਡੇ ਉਮੀਦਵਾਰ ਨੂੰ ਜਿਤਾਓਗੇ, ਜਿਹੜਾ 1.5 ਸਾਲ ਦਾ ਸਮਾਂ ਬਾਕੀ ਬਚਿਆ ਤੁਹਾਡੇ ਕੰਮ ਵੀ ਹੋਣਗੇ ਔਰ ਹਲਕੇ ਦਾ ਵਿਕਾਸ ਵੀ ਹੋਏਗਾ। ਰਹੀ ਗੱਲ ਦੂਜੀਆਂ ਧਿਰਾਂ ਦੀ, ਆਪਾਂ ਉਹਨਾਂ ਬਾਰੇ ਵੀ ਗੱਲ ਕਰਾਂਗੇ। congress ਪਾਰਟੀ ਦਾ ਜੇ ਜ਼ਿਕਰ ਕਰਦੇ ਹਾਂ, congress ਪਾਰਟੀ ਕਹਿ ਰਹੀ ਹੈ ਕਿ ਦੇਖੋ ਦਾਅਵਾ ਆਪਣਾ ਆਪਣਾ, ਖੈਰ ਦਾਅਵਾ ਕਰਨ ਦਾ ਹਰ ਇੱਕ ਦਾ ਅਧਿਕਾਰ ਹੈ। ਉਹ ਕਹਿੰਦੇ ਜਿਹੜੀ ਆ ਰਹੀ ਹੈ ਵਿਧਾਨ ਸਭਾ ਦੀ ਆਮ ਚੋਣ 27 ਦੇ ਵਿੱਚ, ਉਹਦੇ 'ਚ ਕਹਿੰਦੇ congress ਪਾਰਟੀ ਸੱਤਾ 'ਚ ਆ ਰਹੀ ਹੈ। ਜੇਕਰ congress ਪਾਰਟੀ ਨੂੰ ਇੱਥੇ ਜਿਤਾਉਂਗੇ ਤਾਂ ਕਹਿੰਦੇ ਜਿਹੜੀ 27 ਦੀ ਵਿਧਾਨ ਸਭਾ ਦੀ ਆਮ ਚੋਣ ਹੈ, ਉਦੋਂ ਜਿੱਤਣ ਤੋਂ ਬਾਅਦ ਤਰਨਤਾਰਨ ਹਲਕੇ ਦਾ ਪੂਰੀ ਤਰ੍ਹਾਂ ਵਿਕਾਸ ਕੀਤਾ ਜਾਏਗਾ ਔਰ ਲੋਕਾਂ ਦਾ ਹਰ ਪੱਧਰ ਦੇ ਉੱਤੇ ਉਹਨਾਂ ਦੀਆਂ ਮੰਗਾਂ, ਉਹਨਾਂ ਦੀ ਲੋੜਾਂ, ਰੁਜ਼ਗਾਰ ਦੀ ਗੱਲ ਹੈ, ਇੰਡਸਟਰੀ ਦੀ ਗੱਲ ਹੈ, ਵਿੱਦਿਅਕ ਅਦਾਰਿਆਂ ਦੀ ਗੱਲ ਹੈ, ਉਹ ਸਾਰੇ ਕੰਮ ਕੀਤੇ ਜਾਣਗੇ। ਪਰ ਨਾਲ ਹੀ ਆਪ ਦੇ ਦਾਅਵਿਆਂ ਨੂੰ ਉਹਨਾਂ ਵੱਲੋਂ ਨਕਾਰਿਆ ਜਾ ਰਿਹਾ ਹੈ ਕਿ ਆਪ ਨੇ 3 3.5 ਸਾਲ 'ਚ ਪੰਜਾਬ ਦਾ ਕੋਈ ਸਵਾਰਿਆ ਨਹੀਂ, ਇਸ ਕਰਕੇ ਕਹਿੰਦੇ ਆਪ ਕਿਉਂ ਵੋਟ ਮੰਗ ਰਹੀ ਹੈ, ਲੈ ਰਹੀ ਹੈ। ਰਹੀ ਗੱਲ akalidal ਦੀ, akalidal sukhbirbadal ਪ੍ਰਧਾਨ ਹੈ, ਉਹ ਤਾਂ ਲਗਾਤਾਰ ਹੀ ਕਹਿ ਰਿਹਾ, ਕਹਿੰਦੇ ਦੇਖੋ ਜਦ ਤੱਕ ਖੇਤਰੀ ਪਾਰਟੀ ਨਹੀਂ ਲੈ ਕੇ ਆਉਂਗੇ ਤਦ ਤੱਕ ਪੰਜਾਬ ਦਾ ਵਿਕਾਸ ਨਹੀਂ ਹੋ ਸਕਦਾ, ਤੁਹਾਡੇ ਹਲਕੇ ਦਾ ਵਿਕਾਸ ਨਹੀਂ ਹੋ ਸਕਦਾ। ਔਰ ਨਾਲ ਹੀ ਜਿਹੜਾ sukhbirbadal ਇਹ ਵੀ ਦਾਅਵਾ ਕਰਦੇ ਆ ਕਿ ਜਿਹੜੇ ਦੂਜੇ akalidal ਤੁਰੇ ਫਿਰਦੇ ਆ, ਲੋਕਾਂ ਨੇ ਪਿਛਲੇ ਸਮੇਂ 'ਚ ਵੀ ਉਹਨਾਂ ਨੂੰ ਨਕਾਰਿਆ ਤੇ ਹੁਣ ਵੀ ਨਕਾਰਨਗੇ, ਇਸ ਕਰਕੇ akalidal ਨੂੰ ਹਮਾਇਤ ਦਿਓ। ਰਹੀ ਗੱਲ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਦਾ ਹੈ ਹੀ ਕਹਿ ਰਹੇ ਕਿ ਕੇਂਦਰ ਦੇ ਵਿੱਚ ਵੀ ਅਸੀਂ ਜੇ ਸਾਨੂੰ ਜਿਤਾਓਗੇ ਤਾਂ ਬਹੁਤ ਕੁਝ ਜਿਹੜਾ ਕੇਂਦਰ ਤੇ ਨਿਰਭਰ ਕਰਦਾ, ਅਸੀਂ ਇਸ ਹਲਕੇ ਦਾ ਵਿਕਾਸ ਵੀ ਕਰਾਂਗੇ। ਤੇ ਨਾਲ ਅਮਨ ਕਾਨੂੰਨ ਦੀ ਸਥਿਤੀ ਦਾ ਦਾਅਵਾ ਕਰਦੇ ਆ ਕਿ ਜਿਸ ਤਰ੍ਹਾਂ ਦੀ ਇਸ ਸੂਬੇ 'ਚ ਅਮਨ ਕਾਨੂੰਨ ਦੀ ਸਥਿਤੀ ਬਣੀ ਵੀ ਹੈ, ਜੇ ਸਾਨੂੰ ਮੌਕਾ ਦਿੱਤਾ ਜਾਏਗਾ ਕਿ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਵੀ ਠੀਕ ਕੀਤੀ ਜਾਏਗੀ। ਇੱਕ ਆਖਰੀ ਪਾਰਟੀ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹ ਹੈਗੀ ਹੈ ਜਿਹੜੇ ਪੰਥਕ ਧਿਰ ਹੈਗੀ, ਵੱਖ-ਵੱਖ ਪੰਥਕ ਜਥੇਬੰਦੀਆਂ, ਜਿਨ੍ਹਾਂ 'ਚ ਵਾਰਸ ਪੰਜਾਬ ਦੇ ਹੈ, ਨਵਾਂ akalidal ਹੈ, ਦੂਜੀਆਂ ਪੰਥਕ ਧਿਰਾਂ, ਉਹਨਾਂ ਵੱਲੋਂ ਆਪਣਾ ਉਮੀਦਵਾਰ ਖੜ੍ਹਾ ਕੀਤਾ ਗਿਆ। ਜੇਕਰ ਆਪਾਂ ਟੱਕਰ ਦੀ ਗੱਲ ਕਰੀਏ, ਬੇਸ਼ੱਕ ਸਾਰੀਆਂ ਧਿਰਾਂ ਦੀ ਟੱਕਰ ਹੈ, ਪਰ ਜੇ ਆਪਾਂ ਪੰਥਕ ਉਮੀਦਵਾਰ ਦੀ ਗੱਲ ਕਰਦੇ ਹਾਂ ਤਾਂ ਉਸ ਉਮੀਦਵਾਰ ਨੂੰ ਵੀ ਪਿੰਡਾਂ 'ਚ ਵੱਡੀ ਪੱਧਰ 'ਤੇ ਹੁੰਗਾਰਾ ਮਿਲ ਰਿਹਾ। ਇੱਕ ਅੱਧ ਦਿਨ ਪਹਿਲਾਂ ਇਸ ਪਾਰਟੀ ਵੱਲੋਂ ਰੋਡ ਸ਼ੋਅ ਕੀਤਾ ਗਿਆ ਤਾਂ ਪਿੰਡਾਂ 'ਚ ਥਾਂ ਥਾਂ ਰੋਕ ਕੇ ਉਹਨਾਂ 'ਤੇ ਫੁੱਲਾਂ ਦੀ ਵਰਖਾ ਕੀਤੀ ਗਈ, ਉਹਨਾਂ ਚਾਹ ਪਾਣੀ ਪਿਲਾਇਆ ਗਿਆ, ਸਵਾਗਤ ਕੀਤਾ ਗਿਆ, ਗਲਾਂ 'ਚ ਫੁੱਲਾਂ ਦੇ ਹਾਰ ਪਾਏ ਗਏ। ਯਾਨੀ ਪਿੰਡਾਂ 'ਚ ਪੰਥਕ ਧਿਰ ਦਾ ਜਿਹੜਾ ਨੁਮਾਇੰਦਾ ਉਹਦੇ ਲਈ ਇੱਕ ਵੱਡਾ ਉਭਾਰ ਹੈ। ਹੁਣ ਦੇਖਿਆ ਜਾਏਗਾ ਕਿ congress ਦਾ ਦਾਅਵਾ ਸਹੀ ਸਾਬਤ ਹੁੰਦਾ ਜਾਂ ਆਪ ਸਰਕਾਰ 'ਚ ਆਪ ਇਸ ਸੀਟ 'ਤੇ ਫੇਰ ਮੁੜ ਕੇ ਜਿੱਤ ਹਾਸਲ ਕਰਦੀ ਹੈ ਤੇ ਜਾਂ ਜਿਹੜਾ ਪੰਥਕ ਧਿਰ ਹੈ ਉਸ ਨੂੰ ਲੋਕੀ ਫਤਵਾ ਦਿੰਦੇ ਆ। ਇਹ ਗੱਲ ਜ਼ਰੂਰ, ਜਿਹੜੀ ਵੀ ਧਿਰ ਜਿੱਤ ਕੇ ਆਏਗੀ ਘੱਟੋ ਘੱਟ ਉਹ ਦਾਅਵਾ ਜ਼ਰੂਰ ਕਰੇਗੀ ਕਿ ਜਿਹੜੀ 27 ਦੀ ਵਿਧਾਨ ਸਭਾ ਦੀ ਚੋਣ ਹੈ, ਭਵਿੱਖ ਦੇ ਵਿੱਚ ਪੰਜਾਬ ਦੇ ਲੋਕ ਉਸੇ ਪਾਰਟੀ ਨੂੰ ਫਤਵਾ ਦੇਣਗੇ ਜਿਹੜੀ ਤਰਨਤਾਰਨ ਤੋਂ ਜਿੱਤ ਕੇ ਅੱਗੇ ਜਾਏਗੀ। ਸੋ ਸਾਰੀਆਂ ਪਾਰਟੀਆਂ ਦਾ ਭਵਿੱਖ ਦਾਅ ਤੇ ਲੱਗਿਆ ਹੋਇਆ, ਦੇਖਿਆ ਜਾਏਗਾ। 11 ਨਵੰਬਰ ਬਿਲਕੁਲ ਹੀ ਨੇੜੇ ਹੈ, ਕੀ ਫੈਸਲਾ ਕਰਦੇ ਨੇ ਮਝੈਲ ਜੀ।
ਜੀ ਸਿੱਧੂ ਸਾਹਿਬ, ਉੱਧਰ ਗੱਲ ਕਰੀ ਜਾਵੇ, ਇੱਕ ਰਿਪੋਰਟ ਸਾਹਮਣੇ ਆ ਰਹੀ ਹੈ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੇ ਪ੍ਰਾਈਵੇਟ ਲੀਡਰ ਨੇ ਉਹਨਾਂ ਦੇ 400 ਕਰੋੜ ਦੀ ਸ਼ਾਮਲਾਟ ਜ਼ਮੀਨ ਉੱਤੇ ਨਾਜਾਇਜ਼ ਕਬਜ਼ਾ ਕੀਤਾ ਹੈ। ਆਖਿਰਕਾਰ ਇਸ ਰਿਪੋਰਟ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਦੇਖੋ, ਰਿਪੋਰਟ ਤਾਂ ਸਹੀ ਆਈ ਹੈ ਕਿਉਂਕਿ ਅਥੈਂਟਿਕ ਰਿਪੋਰਟ ਹੈਗੀ ਹੈ ਔਰ ਇਹਦੇ 'ਚ 400 ਕਰੋੜ ਦੀ ਜਦੋਂ ਗੱਲ ਕੀਤੀ ਹੈ ਤਾਂ ਕੌਣ ਨੇ ਪ੍ਰਾਈਵੇਟ ਬਿਲਡਰ ਜਿਹੜੇ ਵੱਖ-ਵੱਖ ਪੰਜਾਬ ਦੇ ਹਿੱਸਿਆਂ 'ਚ ਜਿਨ੍ਹਾਂ ਨੇ ਸ਼ਾਮਲਾਤ ਦੀਆਂ ਜ਼ਮੀਨਾਂ 'ਤੇ ਕਬਜ਼ਾ ਕੀਤਾ ਵਾ। ਔਰ ਸ਼ਾਮਲਾਤ ਦੀਆਂ ਜ਼ਮੀਨਾਂ ਉਹ ਹੈ ਜਿਹੜੀਆਂ ਪੰਚਾਇਤੀ ਜ਼ਮੀਨਾਂ। ਇੱਕ ਅੰਦਾਜ਼ੇ ਮੁਤਾਬਕ ਕਿਹਾ ਜਾ ਰਿਹਾ ਕਿ ਤਕਰੀਬਨ 125 ਏਕੜ ਜ਼ਮੀਨ ਹੈ ਜਿਹੜੀ ਇਸ ਤਰ੍ਹਾਂ ਪ੍ਰਾਈਵੇਟ ਬਿਲਡਰਸ ਨੇ ਹੜੱਪੀ ਵੀ ਹੈ। ਉਸ ਨੂੰ ਹੁਣ ਸਰਕਾਰ ਕਿਸ ਤਰ੍ਹਾਂ ਛੁਡਾਉਣ ਦਾ ਉਪਰਾਲਾ ਕਰੇਗੀ, ਕਾਮਯਾਬ ਹੋਏਗੀ ਨਹੀਂ ਹੋਏਗੀ, ਵੱਖਰੀ ਗੱਲ ਹੈ। ਇੱਕ ਆਪਣੇ ਆਪ 'ਚ ਵੱਡੀ ਮਿਸਾਲ ਦਿੱਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੇ ਪ੍ਰਾਈਵੇਟ ਬਿਲਡਰਸ ਕਹਿ ਲਓ, ਇੱਦਾਂ ਜ਼ਮੀਨਾਂ 'ਤੇ ਕਬਜ਼ਾ ਕਰਨ ਵਾਲੇ ਜਿਹੜੇ ਗਰੋਹ ਹੈ, ਉਹ ਕਿਸ ਤਰ੍ਹਾਂ ਸ਼ਾਮਲਾਤ ਦੀਆਂ ਜ਼ਮੀਨਾਂ 'ਤੇ ਕਬਜ਼ੇ ਕਰਦੇ ਆ। ਔਰ ਕਬਜ਼ੇ ਜਦੋਂ ਆਪਾਂ ਹੁਣ ਕਰਨ ਦੀ ਗੱਲ ਕਰ ਰਹੇ ਹਾਂ, ਕਬਜ਼ਾ ਕੋਈ ਰਾਤੋਂ ਰਾਤ ਨਹੀਂ ਹੋਇਆ, ਪਿਛਲੇ ਲੰਬੇ ਸਮੇਂ 'ਚ ਵੱਖ-ਵੱਖ ਦੌਰ ਦੇ ਵਿੱਚ ਕਬਜ਼ੇ ਹੋਏ ਆ ਔਰ ਇਹਦੇ ਲਈ ਕਿਤੇ ਨਾ ਕਿਤੇ ਸਮਿਆਂ ਦੀਆਂ ਸਾਰੀਆਂ ਸਰਕਾਰੀ ਧਿਰਾਂ ਹੀ ਜ਼ਿੰਮੇਵਾਰ ਹੈ। ਇੱਕ ਤਾਂ ਪ੍ਰਾਈਵੇਟ ਬਿਲਡਰਸ ਦੇ ਕਬਜ਼ੇ ਦੀ ਆਪਾਂ ਗੱਲ ਤਾਂ ਕਰ ਹੀ ਰਹੇ ਹਾਂ, ਇੱਕ ਹੋਰ ਢੰਗ ਤਰੀਕਾ ਵੀ ਹੈ। ਜਦੋਂ ਵੀ ਕੋਈ ਸਰਕਾਰ ਆਉਂਦੀ ਹੈ, ਸਰਕਾਰ ਦੇ ਚੱਲਦਿਆਂ ਜਿਹੜੀ ਪੰਚਾਇਤ ਦੀ ਜ਼ਮੀਨ ਹੈ ਉਹਦੇ ਕੋਲੇ ਵੱਖ-ਵੱਖ ਅਦਾਰੇ ਬਣਾ ਕੇ, ਕੋਈ ਵਿੱਦਿਅਕ ਅਦਾਰੇ, ਕੋਈ ਕਾਲਜ ਦੀ ਗੱਲ ਕਰਦਾ, ਕੋਈ ਹਸਪਤਾਲ ਦੀ ਗੱਲ ਕਰਦਾ, ਕਿਸੇ ਪ੍ਰੋਜੈਕਟ ਦੀ ਗੱਲ ਕਰਦਾ, ਤਾਂ ਉਹ ਪ੍ਰੋਜੈਕਟ ਪ੍ਰਵਾਨ ਕਰਵਾ ਲਏ ਜਾਂਦੇ ਆ। 99 ਸਾਲਾ ਪਟੇ ਦੇ ਉੱਤੇ ਜ਼ਮੀਨ ਪੰਚਾਇਤ ਦੀ 99 ਸਾਲਾ ਪਟੇ ਤੇ ਸਰਕਾਰ ਤੋਂ ਲਈ ਜਾਂਦੀ ਹੈ। 99 ਸਾਲਾਂ ਬਾਅਦ ਕਿਹੜੇ ਰਾਜੇ ਦੀ ਪਰਜਾ ਆਏਗੀ, ਕਿ ਉਹ ਜ਼ਮੀਨ ਬਦਲੀ ਜਾਏਗੀ ਜਾਂ ਉਹਨਾਂ ਦੇ ਕਬਜ਼ਾ ਰਹੇਗਾ। ਸੋ ਪੰਜਾਬ ਦੀਆਂ ਜ਼ਮੀਨਾਂ ਕੋਈ ਤਾਂ ਪ੍ਰੋਜੈਕਟਾਂ ਦੇ ਰਾਹੀਂ, ਕੋਈ ਤਾਂ ਸਰਕਾਰਾਂ ਨੇ ਆਪਣੇ ਪ੍ਰਬੰਧ ਦੇ ਸਿੱਧੇ ਤੌਰ ਤੇ ਲੈ ਲਈਆਂ, ਕਿਤੇ ਕੋਈ ਸਰਕਾਰੀ ਪ੍ਰੋਜੈਕਟ ਲਾ ਲਿਆ, ਕਿਤੇ ਇਸ ਤਰ੍ਹਾਂ ਦਾ। ਤੇ ਚਲੋ ਘੱਟੋ ਘੱਟ ਇਹ ਸੀ ਲੋਕਾਂ ਦੀ ਸੇਵਾ 'ਚ ਤਾਂ ਉਹ ਪ੍ਰੋਜੈਕਟ ਹੋਏਗਾ ਨਾ ਜਿਹੜਾ ਸਰਕਾਰ ਵੱਲੋਂ ਲਾਇਆ ਗਿਆ।
ਬਿਲਕੁਲ ਬਿਲਕੁਲ
ਪਰ ਜਿਹੜੇ ਪ੍ਰਾਈਵੇਟ ਖੇਤਰ ਦੇ ਲੋਕ ਹੈ, ਜਿਨ੍ਹਾਂ ਨੇ ਗਰੁੱਪ ਬਣਾ ਕੇ ਸਰਕਾਰੀ ਤੌਰ ਤੇ ਬਕਾਇਦਾ, ਇਹ ਨਹੀਂ ਕਿ ਦੋ ਨੰਬਰ ਦੇ ਵਿੱਚ, ਡਾਇਰੈਕਟਰ ਦੀ ਗੱਲ ਕਰ ਲਈਏ, ਸਰਕਾਰ ਦੀ ਗੱਲ ਕਰ ਲਈਏ, ਮਹਿਕਮੇ ਦੀ ਗੱਲ ਕਰ ਲਈਏ, ਬਕਾਇਦਾ ਸਿਸਟਮ ਦੇ ਰਾਹੀਂ 99 99 ਸਾਲਾ ਪਟੇ ਦੇ ਉੱਤੇ ਜ਼ਮੀਨਾਂ ਹਾਸਲ ਕੀਤੀਆਂ ਗਈਆਂ। ਕਿਸੇ ਨੇ ਕਿਹਾ ਮੈਂ ਕਾਲਜ ਬਣਾਉਣਾ, ਕਿਸੇ ਨੇ ਕਿਹਾ ਮੈਂ ਹਸਪਤਾਲ ਬਣਾਉਣਾ, ਕਿਸੇ ਨੇ ਹੋਰ ਪ੍ਰੋਜੈਕਟ। ਯਾਨੀ ਕਿ ਇਹ ਕਿੰਨਾ ਕੁ ਵਾਜਬ ਸੀ ਕਿ ਪ੍ਰਾਈਵੇਟ ਅਦਾਰਿਆਂ ਨੂੰ ਸ਼ਾਮਲਾਤ ਦੀਆਂ ਪੰਚਾਇਤ ਦੀਆਂ ਜ਼ਮੀਨਾਂ ਦੇਣੀਆਂ। ਤੇ ਆਹ ਜਿਹੜਾ 125 ਏਕੜ ਦੀ ਗੱਲ ਕਰਦੇ ਆ, ਇਹ ਤਾਂ ਸਿੱਧੇ ਤੌਰ ਤੇ ਪ੍ਰਾਈਵੇਟ ਬਿਲਡਰਸ ਨੇ ਲਈ ਵੀ ਹੈ। ਸੋ ਪੰਜਾਬ ਦੇ ਵਿੱਚ ਜਦੋਂ ਸ਼ਾਮਲਾਤ ਜ਼ਮੀਨਾਂ ਦੀ ਗੱਲ ਕਰਦੇ ਹਾਂ, ਚੰਗੀ ਸ਼ਾਮਲਾਤ ਜ਼ਮੀਨ ਕਿਸੇ ਮੌਕੇ ਤੇ ਰਹੀ ਹੈ, ਪੰਚਾਇਤਾਂ ਨੂੰ ਆਮਦਨ ਵੀ ਹੋਈ ਹੈ ਔਰ ਆਮਦਨ ਨਾਲ ਪਿੰਡਾਂ ਦਾ ਵਿਕਾਸ ਹੁੰਦਾ ਰਿਹਾ। ਪਰ ਹੁਣ ਜਿਸ ਤਰ੍ਹਾਂ ਜ਼ਮੀਨਾਂ ਹੜੱਪੀਆਂ ਜਾ ਰਹੀਆਂ, ਜਿਸ ਤਰ੍ਹਾਂ ਕਬਜ਼ੇ ਕੀਤੇ ਜਾ ਰਹੇ ਆ, ਕਾਫੀ ਗਿਣਤੀ 'ਚ ਪੰਚਾਇਤਾਂ ਅਜਿਹੀਆਂ ਹੋ ਗਈਆਂ ਜਿਨ੍ਹਾਂ ਕੋਲੇ ਜ਼ਮੀਨ ਹੀ ਨਹੀਂ ਰਹੀ। ਸੋ ਪਿੰਡ ਦਾ ਵਿਕਾਸ ਹੁੰਦਾ, ਉਹਦੀ ਲੋੜ ਹੁੰਦੀ ਹੈ, ਤਾਂ ਦੇਖਦੇ ਆ ਕਿ ਜੇ ਤਾਂ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਪੈਸਾ ਟਕਾ ਆਏਗਾ ਤਾਂ ਪਿੰਡ ਦਾ ਵਿਕਾਸ ਹੋਏਗਾ। ਆਪਣੇ ਸਾਧਨ ਪਿੰਡਾਂ ਦੇ ਖਤਮ ਹੋ ਗਏ ਆ। ਸੋ ਵੱਡੀ ਪੱਧਰ ਤੇ ਇਸ ਤਰ੍ਹਾਂ ਦਾ ਜਿਹੜਾ ਜ਼ਮੀਨਾਂ ਹੜੱਪ ਕਰਨ ਦਾ ਮਾਮਲਾ ਚੱਲ ਰਿਹਾ। ਦੇਖਿਆ ਜਾਏਗਾ, ਪਿਛਲੀਆਂ ਸਰਕਾਰਾਂ ਤੇ ਤਾਂ ਇਲਜ਼ਾਮ ਲੱਗ ਹੀ ਰਹੇ ਹੈ, ਜਿਹੜੀ ਮੌਜੂਦਾ ਸਰਕਾਰ ਹੈ, ਕੀ ਇਸ ਜ਼ਮੀਨ ਹੜੱਪਣ ਦਾ ਜਿਹੜਾ ਸਿਸਟਮ ਇੱਕ ਚੱਲ ਰਿਹਾ, ਉਹਨਾਂ ਗਰੋਹਾਂ ਨੂੰ ਨੱਥ ਪਾਈ ਜਾਏਗੀ, ਰੋਕਿਆ ਜਾਏਗਾ, ਜਾਂ ਜਿਹੜੇ ਪ੍ਰਾਈਵੇਟ ਪ੍ਰਾਪਰਟੀ ਡੀਲਰਸ ਹੈ ਉਹਨਾਂ ਨੇ ਜ਼ਮੀਨਾਂ ਹੜੱਪੀਆਂ, ਉਹਨਾਂ ਕੋਲੋਂ ਪੈਸੇ ਵਸੂਲੇ ਜਾਣਗੇ, ਜ਼ਮੀਨਾਂ ਵਾਪਸ ਲਈਆਂ ਜਾਣਗੀਆਂ? ਕੀ ਉਹ ਪੈਸਾ ਪੰਚਾਇਤਾਂ ਕੋਲੇ ਆਏਗਾ ਜਾਂ ਸਿੱਧਾ ਸਰਕਾਰੀ ਖਜ਼ਾਨੇ ਜਾਏਗਾ? ਪਰ ਸਵਾਲ ਵੱਡਾ ਹੈ ਕਿ 125 ਏਕੜ ਪੰਚਾਇਤਾਂ ਦੀ ਜ਼ਮੀਨ ਜਿਹੜੀ ਖੁਰਦ-ਬੁਰਦ ਹੋ ਗਈ, ਕੌਣ ਹੈ ਇਹਦੇ ਲਈ ਜ਼ਿੰਮੇਵਾਰ? ਜੀ।
ਜੀ ਸਿੱਧੂ ਸਾਹਿਬ, ਜੇਕਰ ਗੱਲ ਕਰੀ ਜਾਵੇ ਪ੍ਰਦੂਸ਼ਣ ਦੀ, ਪ੍ਰਦੂਸ਼ਣ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਮਾਹੌਲ ਗਰਮਾਇਆ ਹੋਇਆ ਹੈ। ਸਿਆਸੀ ਲੀਡਰਾਂ ਦੇ ਵੱਲੋਂ ਵੀ ਸਵਾਲ ਚੁੱਕੇ ਜਾਂਦੇ ਨੇ, ਪਰ ਕਿਹਾ ਜਾ ਰਿਹਾ ਕਿ ਪ੍ਰਦੂਸ਼ਣ ਦੇ ਲਈ ਜਿਹੜੀ ਕਮਿਸ਼ਨ ਦੀ ਗਠਨ ਕੀਤਾ ਗਿਆ ਹੈ, ਉਹਨਾਂ ਦੇ ਵੱਲੋਂ ਪ੍ਰਦੂਸ਼ਣ ਦੀ ਜਾਂਚ ਦੇ ਲਈ 2 ਦਿਨ ਦਾ ਦੌਰਾ ਕੀਤਾ ਜਾ ਰਿਹਾ ਹੈ। ਆਖਿਰਕਾਰ ਇਸ ਦੌਰੇ ਦੇ ਪਿੱਛੇ ਕੀ ਨਿਕਲਿਆ ਹੋਰ?
ਦੇਖੋ, ਕਮਿਸ਼ਨ ਦਾ ਜਿਹੜਾ ਦੌਰਾ ਉਹ ਮੋਟੇ ਤੌਰ ਤੇ ਇਹ ਗੱਲ ਕਹੀ ਜਾ ਸਕਦੀ ਹੈ ਕਿ ਪੰਜਾਬ 'ਚ ਵੱਡੀ ਪੱਧਰ ਤੇ ਅੱਗਾਂ ਲੱਗਣ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ, ਉਹ ਜਾਇਜ਼ਾ ਲੈਣ ਆਏ ਕਮਿਸ਼ਨ ਦੇ ਮੈਂਬਰ, ਪਿੰਡਾਂ ਜਾ ਰਹੇ ਆ, ਪਿੰਡਾਂ ਜਾ ਕੇ ਜਿੱਥੇ ਅੱਗਾਂ ਲੱਗੀਆਂ ਜਾਂ ਪਹਿਲਾਂ ਜਿੱਦਾਂ ਦੀ ਸਥਿਤੀ ਆ ਉਹਦਾ ਉਹਨਾਂ ਵੱਲੋਂ ਜਾਇਜ਼ਾ ਲਿਆ ਜਾ ਰਿਹਾ ਕਿ ਕਿੰਨੀਆਂ ਕੁ ਅੱਗਾਂ ਲੱਗੀਆਂ, ਕਿਸ ਤਰ੍ਹਾਂ ਦਾ ਨੁਕਸਾਨ ਜਿਹੜਾ ਹੈਗਾ ਹੋਇਆ ਔਰ ਕਿਉਂ ਨਹੀਂ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਜਾਂ ਅਦਾਲਤਾਂ ਦੇ ਫੈਸਲੇ ਆ ਉਹਨਾਂ ਨੂੰ ਲਾਗੂ ਇੰਪਲੀਮੈਂਟ ਕਿਉਂ ਨਹੀਂ ਕੀਤਾ ਗਿਆ। ਕੀ ਪੰਜਾਬ ਦੇ ਜਿਹੜੇ ਅਧਿਕਾਰੀ ਆ ਉਹਨਾਂ ਦਾ ਸਿਸਟਮ ਫੇਲ ਹੋਇਆ ਜਾਂ ਉਹਨਾਂ ਦੇ ਵੱਸ ਤੋਂ ਬਾਹਰ ਦੀ ਗੱਲ ਹੈ? ਇਹ ਸਵਾਲ ਤਾਂ ਹੈ ਹੀ ਹੈ। ਕੱਲ੍ਹ ਉਹਨਾਂ ਵੱਲੋਂ ਪੰਜਾਬ ਦਾ ਦੌਰਾ ਕੀਤਾ ਗਿਆ, ਅੱਜ ਹੁਣ ਕਮਿਸ਼ਨ ਦੇ ਜਿਹੜੇ ਅਧਿਕਾਰੀ ਆਏ ਆ ਉਹਨਾਂ ਵੱਲੋਂ ਪੰਜਾਬ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਮੀਟਿੰਗ ਕਰਕੇ ਸਵਾਲ ਜਵਾਬ ਹੋਣਗੇ ਕਿ ਕਿਹੋ ਜਿਹੀ ਸਥਿਤੀ ਹੈ, ਕਿਉਂ ਪੰਜਾਬ 'ਚ ਪਰਾਲੀ ਨੂੰ ਅੱਗਾਂ ਲੱਗ ਰਹੀਆਂ। ਜਦੋਂ ਪਰਾਲੀ ਨੂੰ ਅੱਗਾਂ ਲੱਗਣ ਦਾ ਸਵਾਲ ਹੈ, ਕਿਸਾਨਾਂ ਨੂੰ ਬੜੀ ਇਸ ਗੱਲ ਦੇ ਉੱਤੇ ਵੱਡੀ ਪਰੇਸ਼ਾਨੀ ਹੈ। ਕੱਲ੍ਹ ਮੈਂ ਵੀ ਕੁਝ ਕਿਸਾਨਾਂ ਨਾਲ ਗੱਲਬਾਤ ਕਰ ਰਿਹਾ ਸੀ, ਕਹਿੰਦੇ ਦੇਖੋ ਜੇ ਅਸੀਂ ਮਜਬੂਰੀ ਵੱਸ ਕੁਝ ਖੇਤਾਂ 'ਚ ਜਿਹੜੀ ਬਚੀ ਖੁਚੀ ਰਹਿੰਦ ਖੂੰਹਦ ਪਰਾਲੀ ਉਹਨੂੰ ਅੱਗ ਲਾਉਂਦੇ ਹਾਂ ਤਾਂ ਪੁਲਿਸ ਝੱਟ ਸਾਡੇ ਖੇਤਾਂ 'ਚ ਆ ਜਾਂਦੀ ਹੈ, ਕੇਸ ਦਰਜ ਕਰਦੀ ਹੈ। ਪਰ ਆਹ ਕਹਿੰਦੇ ਜਿਹੜੀਆਂ ਲੁੱਟਾਂ ਖੁੱਟਾਂ ਹੋ ਰਹੀਆਂ, ਜਿਹੜੇ ਗੈਂਗਸਟਰ ਮਾਰੋ ਮਾਰ ਕਰ ਰਹੇ ਆ, ਵੱਡੇ ਵੱਡੇ ਕਾਰੋਬਾਰ ਲੁੱਟੇ ਜਾ ਰਹੇ ਆ, ਅਮਨ ਕਾਨੂੰਨ ਦੀ ਸਥਿਤੀ ਹੈ, ਕਹਿੰਦੇ ਉਹਦੇ ਬਾਰੇ ਕਦੇ ਕੋਈ ਕਾਰਵਾਈ ਨਹੀਂ ਸੁਣੀ, ਉਹਨਾਂ ਦੇ ਖਿਲਾਫ ਤਾਂ ਕਾਰਵਾਈ ਹੁੰਦੀ ਨਹੀਂ ਕਿਧਰੇ। ਇਹ ਨਹੀਂ ਕਿ ਕਦੋਂ ਇਹ ਸਿਸਟਮ ਖਤਮ ਹੋਏਗਾ, ਪਰ ਕਿਸਾਨ ਜ਼ਰੂਰ ਇਸ ਤਰ੍ਹਾਂ ਜਿਵੇਂ ਕਿਸਾਨ ਹੀ ਅਸਲ ਦੋਸ਼ੀ ਹੁੰਦੇ ਆ, ਇਸ ਤਰ੍ਹਾਂ ਸਾਰਾ ਸਿਸਟਮ ਜਿਹੜਾ ਤੰਤਰ ਹੈਗਾ ਉਹ ਇਸ ਮੁੱਦੇ ਨੂੰ ਲੈ ਕੇ ਕਿਸਾਨਾਂ ਦੇ ਦੁਆਲੇ ਹੋਇਆ। ਜਿਵੇਂ ਇਸ ਹਿੰਦੁਸਤਾਨ ਦੀ ਆਬੋ ਹਵਾ ਖਰਾਬ ਕਰਨ ਦੇ ਲਈ, ਪ੍ਰਦੂਸ਼ਣ ਨੂੰ ਲਿਆਉਣ ਦੇ ਲਈ ਸਿੱਧੇ ਤੌਰ ਤੇ ਕਿਸਾਨ ਜ਼ਿੰਮੇਵਾਰ ਹੈ। ਇਸੇ ਕਰਕੇ ਕਿਸਾਨ ਜਥੇਬੰਦੀਆਂ ਵਿਰੋਧ ਵੀ ਕਰ ਰਹੀਆਂ। ਕਈ ਪਿੰਡਾਂ 'ਚ ਬੜੀ ਅਜੀਬ ਸਥਿਤੀ ਬਣੀ ਹੈ ਕਿ ਪੁਲਿਸ ਵਾਲੇ ਜਾਂਦੇ ਹੈ, ਜਾ ਕੇ ਜਿਸ ਕਿਸਾਨ ਨੇ ਕਿਸੇ ਨੇ ਅੱਗ ਲਾਈ ਹੁੰਦੀ ਹੈ, ਉੱਥੇ ਉਹਨੂੰ ਸਵਾਲ ਜਵਾਬ ਵੀ ਕਰਨ ਦੀ ਕੋਸ਼ਿਸ਼ ਕਰਦੇ ਹੈ ਕਿ ਕਿਉਂ ਅੱਗ ਲਾਈ ਗਈ, ਪਰ ਉਸ ਵੇਲੇ ਪਿੰਡ ਦੇ ਲੋਕ ਇਕੱਠੇ ਹੋ ਕੇ ਵੱਡੀ ਗਿਣਤੀ 'ਚ ਆ ਜਾਂਦੇ ਹੈ, ਉਸ ਪੁੱਛਗਿੱਛ ਦਾ, ਉਹ ਜਾਂਚ ਦਾ ਵਿਰੋਧ ਕਰਦੇ ਆ। ਤਾਂ ਕਈ ਇਹੋ ਜਿਹੀਆਂ ਮਿਸਾਲਾਂ ਵੀ ਹੈ ਕਿ ਅਧਿਕਾਰੀਆਂ ਨੂੰ ਬੜੀ ਮੁਸ਼ਕਲ ਨਾਲ ਜਾਨ ਛੁਡਾ ਕੇ ਉਸ ਪਿੰਡ ਚੋਂ ਨਿਕਲਣਾ ਪਿਆ। ਹੁਣ ਕੀ ਕਸੂਰ ਮੰਨਿਆ ਜਾਏ, ਕਿਸਾਨਾਂ ਦਾ ਕਸੂਰ ਹੈ ਜਾਂ ਸਰਕਾਰ ਦਾ ਕਸੂਰ ਹੈ? ਸਰਕਾਰਾਂ ਨੂੰ ਆਪਣੀ ਪੀੜ੍ਹੀ ਹੇਠਾਂ ਵੀ ਸੋਟਾ ਫੇਰਨ ਦੀ ਲੋੜ ਹੈ, ਚਾਹੇ ਕੇਂਦਰ ਸਰਕਾਰ ਹੈ। ਜਿਹੜੇ ਕਮਿਸ਼ਨ ਆਉਂਦਾ ਹੈ, ਜਾਇਜ਼ਾ ਲੈਣ ਆਉਂਦੇ ਕਿ ਕਿਉਂ ਅੱਗਾਂ ਲੱਗ ਰਹੀਆਂ, ਕਿਧਰੇ ਕਮਿਸ਼ਨ ਨੂੰ ਕੇਂਦਰ ਕੋਲੇ ਜਾਣ ਦਾ ਅਧਿਕਾਰ ਜਾਂ ਕੇਂਦਰ ਸੁਣਦਾ ਹੀ ਨਹੀਂ ਉਹਨਾਂ ਦੀ ਕਿ ਕਿਉਂ ਨਹੀਂ ਕਿਸਾਨਾਂ ਦੀ ਮਦਦ ਕੀਤੀ ਜਾਂਦੀ। ਕਿਸਾਨ ਕਹਿੰਦੇ ਆ ਕਿ ਸਾਡੀ ਆਰਥਿਕ ਤੌਰ ਤੇ ਮਦਦ ਕਰੀ ਜਾਏ, ਅਸੀਂ ਆਪਣੇ ਤੌਰ ਤੇ ਉਪਰਾਲਾ ਕਰ ਸਕਦੇ ਹਾਂ। ਜਿਸ ਤਰ੍ਹਾਂ ਦੀ ਪਰਾਲੀ ਖੇਤਾਂ 'ਚ ਪਈ ਹੁੰਦੀ ਹੈ, ਉਹਦੇ ਚੱਲਦਿਆਂ ਕਣਕ ਦੀ ਸਹੀ ਢੰਗ ਨਾਲ ਬਿਜਾਈ ਨਹੀਂ ਹੋ ਸਕਦੀ। ਜੇ ਕਣਕ ਦੀ ਬਿਜਾਈ ਨਹੀਂ ਹੋਏਗੀ ਤਾਂ ਅਗਲੀ ਫਸਲ ਕਿੱਥੋਂ ਪੈਦਾ ਹੋਏਗੀ? ਸੋ ਕਿਸਾਨਾਂ ਦੀ ਵੱਡੀ ਸਮੱਸਿਆ ਹੈ। ਕੱਲ੍ਹ ਤਾਂ ਕਿਸਾਨਾਂ ਦੀ ਗੱਲ ਸੁਣਨ ਦੀ ਲੋੜ ਹੈ, ਪਰ ਇਸ ਦੇ ਉਲਟ ਕੀ ਹੈ ਕਿ ਕਿਸਾਨਾਂ ਤੇ ਧੜਾਧੜ ਕੇਸ ਬਣ ਰਹੇ ਹੈ। ਜੀ।
ਜੀ ਸਿੱਧੂ ਸਾਹਿਬ, ਉਹਦਾ ਗੱਲ ਕਰ ਲਈ ਜਾਵੇ, ਭਾਰਤੀ ਮਹਿਲਾ ਖਿਡਾਰੀਆਂ ਦੇ ਵੱਲੋਂ ਜਿਹੜਾ ਵਿਸ਼ਵ ਕੱਪ ਜਿੱਤਿਆ ਗਿਆ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਅੱਜ ਪੰਜਾਬ ਦਾ ਦੌਰਾ ਕੀਤਾ ਜਾ ਰਿਹਾ ਤੇ ਪੰਜਾਬ ਦੇ ਵਿੱਚ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਹੈ।
ਬਿਲਕੁਲ, ਕੌਮੀ ਪੱਧਰ ਦੀ ਆਪਣੀ ਜਿਹੜੀ ਮਹਿਲਾ ਟੀਮ ਹੈਗੀ ਹੈ ਕ੍ਰਿਕਟ ਦੀ, ਉਹਨੇ ਬੱਲੇ ਬੱਲੇ ਕਰਵਾਤੀ ਹੈ। ਆਸਟ੍ਰੇਲੀਆ ਨੂੰ ਹਰਾ ਕੇ ਇੰਟਰਨੈਸ਼ਨਲ ਪੱਧਰ ਤੇ ਜਿਹੜਾ ਵਰਲਡ ਕੱਪ ਜਿੱਤਿਆ, ਦੁਨੀਆ ਭਰ 'ਚ ਸਾਡੀ ਜਿਹੜੀ ਮਹਿਲਾ ਟੀਮ ਉਹਦੀ ਬੱਲੇ ਬੱਲੇ ਹੋ ਰਹੀ ਹੈ। ਸਾਡੇ ਜਿਹੜੇ ਪ੍ਰਧਾਨ ਮੰਤਰੀ ਹੈ, ਉਹਨਾਂ ਵੱਲੋਂ ਸ਼ਾਬਾਸ਼ ਦਿੱਤੀ ਗਈ ਹੈ, ਰਾਸ਼ਟਰਪਤੀ ਵੱਲੋਂ ਸ਼ਾਬਾਸ਼ ਦਿੱਤੀ ਗਈ ਹੈ। ਹੁਣ ਪੰਜਾਬ ਹੈ ਤਾਂ ਸਾਰੇ ਮੁਲਕ ਦੀਆਂ ਧੀਆਂ, ਪਰ ਪੰਜਾਬ ਦਾ ਖਾਸ ਹੀ ਅਧਿਕਾਰ ਹੈ ਕਿਉਂਕਿ ਪੰਜਾਬ ਦੀਆਂ ਤਿੰਨ ਧੀਆਂ, ਜਿਹੜੀ ਕੈਪਟਨ ਆ ਉਹ ਪੰਜਾਬ ਦੀ ਹੈ, ਦੋ ਮੈਂਬਰ ਜਿਹੜੀਆਂ ਟੀਮ ਦੀਆਂ ਉਹ ਪੰਜਾਬ ਦੀਆਂ, ਤਿੰਨ ਧੀਆਂ ਪੰਜਾਬ ਦੀਆਂ। ਸੋ ਪੰਜਾਬੀ ਤਾਂ ਬੜਾ ਹੁੱਬ ਕੇ ਉਹਨਾਂ ਦਾ ਸਤਿਕਾਰ ਕਰ ਰਿਹਾ। ਅੱਜ ਏਅਰਪੋਰਟ ਦੇ ਉੱਤੇ ਵੱਡੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ, ਢੋਲ ਵਜਾਏ ਜਾ ਰਹੇ ਹੈ, ਹਾਰ ਵੰਡੇ ਜਾ ਰਹੇ ਆ, ਮਠਿਆਈਆਂ ਵੰਡੀਆਂ ਜਾ ਰਹੀਆਂ, ਵਧਾਈਆਂ ਦਿੱਤੀਆਂ ਜਾ ਰਹੀਆਂ ਇੱਕ ਦੂਜੇ ਨੂੰ। ਪੰਜਾਬ ਨੂੰ ਇਹ ਲੱਗਦਾ ਕਿ ਸਾਡੀਆਂ ਧੀਆਂ ਨੇ ਪੰਜਾਬ ਦਾ ਨਾਂ ਕੌਮੀ ਤੇ ਕੌਮਾਂਤਰੀ ਪੱਧਰ ਤੇ ਇਹ ਮੈਚ ਜਿੱਤ ਕੇ ਬਣਾਇਆ। ਸੋ ਵੱਡਾ ਖੁਸ਼ੀ ਦਾ ਮੌਕਾ ਹੈ, ਪੰਜਾਬ ਦੀਆਂ ਧੀਆਂ, ਪੰਜਾਬ ਖੁਸ਼ ਵੀ ਕਿਉਂ ਨਾ ਹੋਏਗਾ। ਜੀ।
ਜੀ ਸਿੱਧੂ ਸਾਹਿਬ, ਉਧਰ ਗੱਲ ਕੀਤੀ ਜਾਵੇ, ਸਾਬਕਾ DGP Muhammad ਦੀਆਂ ਕਹਿ ਰਹੇ ਨੇ ਜਿਹੜੀਆਂ ਮੁਸ਼ਕਲਾਂ ਨੇ ਹੋਰ ਜ਼ਿਆਦਾ ਵੱਧ ਸਕਦੀਆਂ ਨੇ। ਇਸ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਕੁਝ ਨਵਾਂ ਮੋੜ ਆ ਸਕਦਾ ਹੈ। ਤੁਹਾਨੂੰ ਕੀ ਲੱਗਦਾ ਹੈ ਸਿੱਧੂ ਸਾਹਿਬ ਕਿ ਇਸ ਮਾਮਲੇ ਦੇ ਵਿੱਚ ਕੀ ਨਵਾਂ ਮੋੜ ਹੋ ਸਕਦਾ ਹੈ?
ਦੇਖੋ, ਸਾਬਕਾ DGP ਮੁਹੰਮਦ ਮੁਸਤਫਾ, ਹਾਲਾਂਕਿ ਆਪਾਂ ਪਹਿਲਾਂ ਵੀ ਕਦੇ ਜ਼ਿਕਰ ਕਰਦੇ ਰਹਿੰਦੇ ਹਾਂ, ਹੈ ਤਾਂ ਇਹ ਪਰਿਵਾਰਕ ਮਾਮਲਾ ਕਿ ਉਹਦੇ ਬੇਟਾ ਵੱਲੋਂ ਖੁਦਕੁਸ਼ੀ ਕੀਤੀ ਗਈ ਅਤੇ ਖੁਦਕੁਸ਼ੀ ਦਾ ਜਿਹੜਾ ਵੀਡੀਓ ਵਾਇਰਲ ਹੋਈ ਹੈ, ਉਹ ਜਿਹੜੇ ਦੋਸ਼ ਲਾਏ ਗਏ ਉਹ ਬੜੇ ਗੰਭੀਰ ਹੈ। ਉਹ ਮੁਹੰਮਦ ਮੁਸਤਫਾ ਦੇ ਪੂਰੇ ਪਰਿਵਾਰ ਦੇ ਉੱਪਰ ਦੋਸ਼ ਲੱਗੇ ਹੈ, ਮੁਹੰਮਦ ਮੁਸਤਫਾ ਦੀ ਬੀਵੀ ਤੇ ਲੱਗਿਆ, ਯਾਨੀ ਜਿਹੜਾ ਬੇਟਾ ਉਹਨਾਂ ਦਾ ਖੁਦਕੁਸ਼ੀ ਕਰ ਗਿਆ, ਉਹਨੇ ਆਪਣੀ ਪਤਨੀ ਤੇ ਦੋਸ਼ ਲਾਏ, ਆਪਣੀ ਭੈਣ ਤੇ ਦੋਸ਼ ਲਾਏ। ਉਹ ਸਾਰੇ ਕਾਸੇ ਦੇ ਚੱਲਦਿਆਂ ਪੰਚਕੂਲਾ ਦੀ ਜਿਹੜੀ ਵਿੱਚ ਉੱਥੇ ਸਪੈਸ਼ਲ ਸਿੱਟ ਬਣੀ ਹੈ ਹਰਿਆਣਾ ਸਰਕਾਰ ਵੱਲੋਂ, ਉਹਦੇ ਵੱਲੋਂ ਤਾਂ ਜਾਂਚ ਕੀਤੀ ਜਾ ਰਹੀ ਹੈ। ਹੁਣ ਸੀਬੀਆਈ ਵੀ ਇਸ ਮਾਮਲੇ 'ਚ ਆ ਗਈ ਹੈ। ਸੀਬੀਆਈ ਵੱਲੋਂ ਸਿੱਧੇ ਤੌਰ ਤੇ ਮੁਹੰਮਦ ਮੁਸਤਫਾ ਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਜਿਹੜਾ ਹੈਗਾ ਕੇਸ ਦਰਜ ਕੀਤਾ ਗਿਆ ਤੇ ਕੇਸ ਦਰਜ ਕਰਨ ਤੋਂ ਬਾਅਦ ਹੁਣ ਮੁਹੰਮਦ ਮੁਸਤਫਾ ਤੇ ਉਹਨਾਂ ਦੇ ਪਰਿਵਾਰ ਦੀਆਂ ਮੁਸ਼ਕਲਾਂ ਹੋਰ ਵੀ ਵਧੇਰੇ ਨਜ਼ਰ ਆ ਰਹੀਆਂ, ਕਿਉਂਕਿ ਪਹਿਲਾਂ ਤਾਂ ਕੇਵਲ ਹਰਿਆਣਾ ਸਰਕਾਰ ਦੇ ਵੱਲੋਂ, ਹਰਿਆਣਾ ਪੁਲਿਸ ਵੱਲੋਂ ਸੀ, ਹੁਣ ਸੀਬੀਆਈ ਕੋਲ ਵੀ ਮਾਮਲਾ ਆ ਗਿਆ। ਦੇਖਿਆ ਜਾਏਗਾ ਕਿ ਮੁਹੰਮਦ ਮੁਸਤਫਾ ਤੇ ਉਸਦਾ ਪਰਿਵਾਰ ਜਿਹੜਾ ਹੈਗਾ ਜੋ ਸੁਸਾਈਡ ਕੀਤਾ ਉਹਨਾਂ ਦੇ ਬੇਟੇ ਨੇ, ਉਹਦੇ ਲਈ ਕਿਸ ਹੱਦ ਤੱਕ ਜ਼ਿੰਮੇਵਾਰ ਹੈ। ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ 'ਚ ਸੱਚਾਈ ਜ਼ਰੂਰ ਸਾਹਮਣੇ ਆਏਗੀ ਕਿ ਮੁਹੰਮਦ ਮੁਸਤਫਾ ਐਕਸ DGP ਹੈ, ਇੱਕ ਜਾਣਿਆ ਪਛਾਣਿਆ ਪੋਲੀਟੀਕਲ ਪਰਿਵਾਰ ਵੀ ਹੈ, ਵੱਡੇ ਦੋਸ਼ ਲੱਗੇ ਹੈ ਕਿ ਉਹ ਦੋਸ਼ ਜਿਹੜੇ ਝੂਠੇ ਲੱਗੇ ਆ ਜਾਂ ਉਹਨਾਂ ਦੋਸ਼ਾਂ 'ਚ ਕੋਈ ਸੱਚਾਈ ਹੈ। ਜਦ ਤੱਕ ਜਾਂਚ ਸਾਹਮਣੇ ਨਹੀਂ ਆਉਂਦੀ ਤਦ ਤੱਕ ਇਸ ਮੁੱਦੇ ਦਾ ਇੰਤਜ਼ਾਰ ਰਹੇਗਾ ਕਿ ਆਖਰ ਸੱਚ ਕੀ ਹੈ। ਜੀ।
ਜੀ ਸਿੱਧੂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਧੰਨਵਾਦ।
ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।